ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਲਿਆਂਦੀ ਸੀ 5 ਕਿਲੋ ਕਰੀਮ ਤੇ ਉਹਨੂੰ 2-3 ਦਿਨ ਘਰੇ ਰੱਖਿਆ ਤੇ ਫਿਰ ਮੈਂ ਉਹਦਾ ਬਣਾਉਣਾ ਸੀਗਾ ਦੇਸੀ ਘਿਓ। ਤੇ ਫਿਰ ਮੈਂ ਸੋਚਿਆ ਕਿ ਆਪਣੀ YouTube family ਨਾਲ ਵੀ ਸਾਂਝੀ ਕੀਤੀ ਜਾਵੇ ਇਹ ਵੀਡੀਓ। ਤੇ 5 ਕਿਲੋ ਦੇਸੀ ਘਿਓ ਬਣਾਉਣ ਵਾਸਤੇ ਮੈਨੂੰ ਕਿੰਨੀ ਕਰੀਮ ਲੱਗੂਗੀ? 5 ਕਿਲੋ ਤਾਂ ਮੈਂ ਲਿਆਂਦੀ ਹੈ ਕਰੀਮ, ਪਰ ਇਹਦੇ ਵਿੱਚੋਂ 5 ਕਿਲੋ ਘਿਓ ਨਹੀਂ ਨਿਕਲਣਾ ਹੈਗਾ ਤੇ ਮੈਨੂੰ ਚਾਹੀਦਾ ਤਾਂ ਵੈਸੇ 5 ਕਿਲੋ ਘਿਓ ਹੈਗਾ। ਚਲੋ ਆਪਾਂ ਅੱਜ ਦੇਖਦੇ ਹੈਗੇ ਆ ਕਿ ਜਿਹੜੀ 5 ਕਿਲੋ ਮੈਂ ਕਰੀਮ ਲਿਆਂਦੀ ਹੈ, ਇਹਦੇ ਵਿੱਚੋਂ ਕਿੰਨਾ ਘਿਓ ਨਿਕਲਦਾ। ਤੇ ਤੁਹਾਨੂੰ ਵੀ ਸਾਰਿਆਂ ਨੂੰ ਇੱਕ ਛੋਟਾ ਜਿਹਾ ਸਵਾਲ ਆ ਕਿ ਤੁਸੀਂ ਮੈਨੂੰ ਪਲੀਜ਼ ਕਮੈਂਟਾਂ ਵਿੱਚ ਲਿਖਿਓ ਕਿ 5 ਕਿਲੋ ਕਰੀਮ ਦੇ ਵਿੱਚੋਂ ਕਿੰਨਾ ਦੇਸੀ ਘਿਓ ਨਿਕਲਦਾ ਹੈਗਾ। ਤੇ ਆਪਾਂ ਕੀ ਕੀਤਾ, ਇਹ 5 ਕਿਲੋ ਕਰੀਮ ਨੂੰ ਮੈਂ ਆਪਦੇ ਹੱਥਾਂ ਨਾਲ ਹੀ ਫੈਂਟਿਆ ਸੀ, ਕਿਉਂਕਿ ਇਹ ਹੱਥ ਨਾਲ ਫੈਂਟਣਾ ਜਾਂ ਆਪਾਂ ਕੜਛੀ ਲੈ ਲਈਏ ਹੈ ਨਾ, ਉਹਦੇ ਨਾਲ ਨਹੀਂ, ਥੋੜ੍ਹੀ ਮੋਟੀ ਕਰੀਮ ਤਾਂ ਕੜਛੀ ਨਾਲ ਫੈਂਟੀ ਜਾਂਦੀ ਆ। ਠੰਡ ਵਿੱਚ ਤਾਂ ਕਰੀਮ ਹੋਰ ਵੀ ਬਹੁਤ ਵਧੀਆ ਤਰੀਕੇ ਨਿਕਲਦੀ ਹੈਗੀ ਆ। ਥੋੜ੍ਹਾ ਜਿਹਾ ਤੁਸੀਂ ਗਰਮ ਪਾਣੀ ਲਓ। ਮੈਂ ਇਹ 5 ਕਿਲੋ ਕਰੀਮ ਦੇ ਵਿੱਚ ਮੈਨੂੰ ਲੱਗਦਾ ਪਾਈਆ ਕੁ ਪਾਣੀ ਪਾਇਆ ਹੋਣਾ, ਉਹ ਵੀ ਪੂਰਾ ਗਰਮ ਗਰਮ ਪਾਈਆ ਪਾਣੀ ਕਰਕੇ ਪਾਇਆ ਸੀਗਾ। ਪਾਣੀ ਦੇ ਨਾਲ ਕਰੀਮ ਬਹੁਤ ਵਧੀਆ ਨਿਕਲਦੀ ਆ। ਗਰਮੀਆਂ ਵਿੱਚ ਤੁਹਾਨੂੰ ਠੰਡਾ ਪਾਣੀ ਜਾਂ ਬਰਫ਼ ਚਾਹੀਦੀ ਹੁੰਦੀ ਹੈ, ਸਰਦੀ ਵਿੱਚ ਤੁਸੀਂ ਪੂਰਾ ਗਰਮ ਪਾਣੀ ਲਓ। ਥੋੜ੍ਹਾ ਥੋੜ੍ਹਾ ਕੌਲੀ ਦੇ ਨਾਲ, ਦੇਖਦੇ ਹੋਵੋਗੇ ਤੁਸੀਂ ਵੀਡੀਓ ਦੇ ਵਿੱਚ ਕਿ ਮੈਂ ਕੌਲੀ ਦੇ ਨਾਲ ਥੋੜ੍ਹਾ ਥੋੜ੍ਹਾ ਗਰਮ ਪਾਣੀ ਪਾਉਣੀ ਆ ਤੇ ਹੱਥਾਂ ਨਾਲ ਹੀ ਕਰੀਮ ਨੂੰ ਮੈਸ਼ ਕਰਦੀ ਪਈ ਹੈਗੀ ਆ। ਇਸ ਕਰੀਮ ਨੂੰ ਕੱਢਣ ਲੱਗੇ ਮੈਨੂੰ ਸਿਰਫ 4 ਤੋਂ 5 ਮਿੰਟ ਲੱਗੇ ਆ। ਬਹੁਤ ਸੋਹਣੀ ਕਰੀਮ ਨਿਕਲਦੀ ਆ ਜੀ ਗਰਮ ਪਾਣੀ ਦੇ ਨਾਲ, ਤੇ ਨਾ ਹੀ ਇਹਦੇ ਵਿੱਚ ਬਾਹਲੀਆਂ ਛਿੱਜੀਆਂ ਬਣਦੀਆਂ ਹੈਗੀਆਂ। ਤੁਸੀਂ ਦੇਖਦੇ ਹੋਵੋਗੇ ਮੈਂ ਥੋੜ੍ਹਾ ਥੋੜ੍ਹਾ ਗਰਮ ਪਾਣੀ ਪਾਉਣੀ ਪਈ ਆ ਵਿੱਚ, ਤੇ 4 ਤੋਂ 5 ਮਿੰਟਾਂ ਵਿੱਚ ਆਪਣੀ ਕਰੀਮ ਤਿਆਰ ਹੋ ਗਈ ਆ। ਠੀਕ ਹੈ ਜੀ। ਤੇ ਇਹਦੀ ਜਿਹੜੀ ਲੱਸੀ ਆ ਉਹ ਅਲੱਗ ਹੋ ਜੂਗੀ ਥੋੜ੍ਹੇ ਚਿਰ ਬਾਅਦ, ਤੁਸੀਂ ਦੇਖਿਓ। ਇਹਦੇ ਵਿੱਚ ਮੈਂ ਪਾਈਆ ਪਾਣੀ ਪਾਇਆ ਗਰਮ ਤੇ ਕੁਛ ਇਹਦਾ ਮਤਲਬ ਕਿ ਕਰੀਮ ਦੇ ਵਿੱਚੋਂ ਆਪਦੀ ਵੀ ਲੱਸੀ ਨਿਕਲ ਆਉਂਦੀ ਹੈਗੀ ਆ। ਤੇ 4 ਤੋਂ 5 ਮਿੰਟ ਹੀ ਆਪਾਂ ਨੂੰ ਸਾਰੇ ਲੱਗੇ ਆ। ਤੇ ਬਾਜ਼ਾਰ ਵਾਲਾ ਘਿਓ ਅੱਜ ਕੱਲ੍ਹ ਵਧੀਆ ਸ਼ੁੱਧ ਨਹੀਂ ਮਿਲਦਾ, ਤੇ ਮੇਰੀ ਤਾਂ ਇਹੀ ਸਲਾਹ ਵੀ ਜੇ ਕਿਸੇ ਨੇ ਪੰਜੀਰੀ ਜਾਂ ਪਿੰਨੀਆਂ ਵਾਸਤੇ ਦੇਸੀ ਘਿਓ ਲੈਣਾ ਹੋਵੇ, ਤੁਹਾਨੂੰ ਜਿੰਨਾ ਮਰਜ਼ੀ ਮਹਿੰਗਾ ਮਿਲਦਾ ਹੋਵੇ, ਚਾਹੇ 1000 ਰੁਪਏ ਕਿਲੋ ਵੀ ਮਿਲਦਾ ਹੋਵੇ ਦੇਸੀ ਘਿਓ, ਕਹਿੰਦੇ ਹਾਂ ਸ਼ੁੱਧ, ਪਰ ਮੇਰਾ ਯਕੀਨ ਨਹੀਂ ਹੈਗਾ। ਇਸ ਕਰਕੇ ਅਸੀਂ ਜਦੋਂ ਵੀ ਸਰਦੀਆਂ 'ਚ ਪੰਜੀਰੀ ਬਣਾਉਂਦੇ ਹਾਂ ਤਾਂ ਘਰੇ ਹੀ ਦੇਸੀ ਘਿਓ ਕੱਢਦੇ ਹੈਗੇ ਆ। ਤੇ ਤੁਸੀਂ ਦੇਖਦੇ ਹੋਵੋਗੇ ਕਰੀਮ ਦੇ ਵਿੱਚੋਂ ਪਾਣੀ ਅਲੱਗ, ਯਾਨੀ ਕਿ ਲੱਸੀ ਅਲੱਗ ਹੋ ਗਈ ਆ। ਠੀਕ ਹੈ ਜੀ। ਬਸ 4 ਤੋਂ 5 ਮਿੰਟ ਹੀ ਲੱਗੇ ਆ, ਜ਼ਿਆਦਾ ਟਾਈਮ ਨਹੀਂ ਲੱਗਿਆ। ਤੁਸੀਂ ਕਰੀਮ ਜਦੋਂ ਲਿਆਓ, ਉਹਨੂੰ 2-3 ਦਿਨ ਘਰੇ ਰੱਖੋ। ਠੀਕ ਹੈ। ਜੇ ਤੁਹਾਡੀ ਫਰਿੱਜ 'ਚ ਕਰੀਮ ਹੈਗੀ ਆ, ਉਹਨੂੰ ਪਹਿਲਾਂ 3-4 ਘੰਟੇ ਬਾਹਰ ਕੱਢ ਕੇ ਰੱਖ ਦਿਓ, ਉਹਦੇ ਨਾਲ ਨੋਰਮਲ ਸੋਫਟ ਹੋ ਜੂਗੀ ਕਰੀਮ। ਪਰ ਮੈਂ ਤਾਂ ਇਹ ਕਰੀਮ ਲਿਆ ਕੇ ਬਾਹਰ ਹੀ ਰੱਖ ਛੱਡੀ ਸੀਗੀ, ਕਿਉਂਕਿ ਹੁਣ ਠੰਡ ਬਹੁਤ ਪੈਂਦੀ ਪਈ ਹੈਗੀ ਆ।
ਅਤੇ ਇਹਨੂੰ ਕਰੀਮ ਨੂੰ ਬਣਾਉਣ ਲੱਗੇ ਮਜ਼ਾ ਵੀ ਬੜਾ ਆਇਆ। ਦੇਖੋ, ਮੈਂ ਹੱਥਾਂ ਨਾਲ ਹੀ ਫੈਂਟੀ ਜਾਂਦੀ ਹਾਂ। ਅਤੇ ਤੁਸੀਂ ਪਲੀਜ਼ ਵੀਡੀਓ ਨੂੰ ਪੂਰਾ ਦੇਖਿਆ ਕਰੋ। ਆਹ ਦੇਖੋ, ਲੱਸੀ ਅਲੱਗ ਹੋ ਗਈ ਹੈ ਜੀ। ਇਹ ਲੱਸੀ ਵੀ ਇਸਤੇਮਾਲ ਕੀਤੀ ਜਾਂਦੀ ਹੈ ਜੀ, ਕੜ੍ਹੀ ਵੀ ਬਣ ਜਾਂਦੀ ਹੈ, ਇਹਦਾ ਪਨੀਰ ਵੀ ਬਣ ਜਾਂਦਾ ਹੈਗਾ ਨਾ। ਪਹਿਲਾਂ ਤੁਸੀਂ ਇਹਨੂੰ ਚੈੱਕ ਕਰਕੇ ਦੇਖ ਲਓ ਵੀ ਲੱਸੀ ਕੌੜੀ ਤਾਂ ਨਹੀਂ ਹੈਗੀ, ਕਿਉਂਕਿ ਕੌੜੀ ਲੱਸੀ ਦਾ ਤਾਂ ਕੁਛ ਨਹੀਂ ਬਣਦਾ ਹੈਗਾ ਖਰਾਬ, ਪਰ ਇਹ ਕਿਉਂਕਿ ਕਰੀਮ ਬਹੁਤ ਵਧੀਆ ਸੀਗੀ, ਤਾਜ਼ੀ ਕਰੀਮ ਸੀਗੀ। ਮੈਂ ਇਹਨੂੰ ਚੈੱਕ ਕੀਤਾ, ਲੱਸੀ ਮਿੱਠੀ ਸੀਗੀ। ਫਿਰ ਸਾਡੀ ਗਲੀ ਦੇ ਵਿੱਚ ਛੋਟੇ ਛੋਟੇ ਕਤੂਰੇ ਹੈਗੇ ਆ, ਉਹਨਾਂ ਨੂੰ ਵੀ ਦੁੱਧ ਦੱਧ ਪਾਉਂਦੇ ਆ। ਅਤੇ ਇਹ ਵਧੀਆ ਚੀਜ਼ ਸੀਗੀ, ਤਾਕਤ ਵਾਲੀ ਸੀ ਅਤੇ ਨਿੱਘੀ ਜਿਹੀ ਸੀਗੀ। ਇਹ ਜਦੋਂ ਅਲੱਗ ਮੈਂ ਕਰਤੀ ਮੱਖਣ ਨਾਲੋਂ, ਅਤੇ ਇਹ ਮੈਂ ਸਾਰੀ, ਮੈਨੂੰ ਲੱਗਦਾ ਇਹ ਸਾਰਾ ਟੋਟਲ 2 ਕਿੱਲੋ ਦੇ ਨੇੜੇ ਤੇੜੇ ਪਾਣੀ ਬਣ ਗਿਆ ਸੀ ਜੀ। ਅਤੇ ਆਹ ਆਪਣਾ ਮੱਖਣ ਹੋ ਗਿਆ ਤਿਆਰ। ਮੱਖਣ ਦੇਖੋ ਕਿੱਡਾ ਸੋਹਣਾ। ਅਤੇ ਹੁਣ ਇਹਨੂੰ ਨਾਲ ਦੀ ਨਾਲ ਆਪਾਂ ਰੱਖਾਂਗੇ ਗੈਸ 'ਤੇ। ਆਪਾਂ ਗੈਸ ਲਿੱਤਾ ਜਗਾ, ਠੀਕ ਹੈ ਜੀ। ਅਤੇ ਆਪਾਂ ਕੜਾਹੀ ਰੱਖਤੀ ਹੈ ਗੈਸ 'ਤੇ। ਗੈਸ 'ਤੇ ਕੜਾਹੀ ਰੱਖਤੀ ਅਤੇ ਵਿੱਚ ਵਿੱਚ ਦੀ ਕੀ ਕਹਿੰਦੇ ਆ, ਮੈਂ ਥੋੜ੍ਹੀ ਜਿਹੀ ਵੀਡੀਓ ਤੇਜ਼ ਵੀ ਕੀਤੀ ਹੋਈ ਆ, ਕਿਉਂਕਿ ਵੀਡੀਓ ਬਾਹਲੀ ਲੰਬੀ ਬਣ ਜੂਗੀ। ਮੱਖਣ ਕੱਢਣ ਲੱਗੇ ਤਾਂ 4 ਤੋਂ 5 ਮਿੰਟ ਲੱਗੇ, ਬਸ ਦੇਸੀ ਘਿਓ ਬਣਾਉਣ ਲੱਗੇ ਲੱਗ ਜੂ ਅੱਧਾ ਘੰਟਾ। ਅਤੇ ਮੱਖਣ ਆਪਣਾ ਲੱਗ ਗਿਆ ਪਿੰਗਰਨ। ਤੁਸੀਂ ਦੇਖਦੇ ਹੋਵੋਗੇ ਵੀਡੀਓ ਦੇ ਵਿੱਚ ਮੱਖਣ ਪਿੰਗਰੀ ਜਾਂਦਾ, ਧੂੰਆਂ ਨਿਕਲੀ ਜਾਂਦਾ ਜੀ। ਅਤੇ ਮੱਖਣ ਲੱਗ ਗਿਆ ਆਪਣਾ ਪਿੰਗਰਨ। ਅਤੇ ਵਿੱਚ ਵਿੱਚ ਦੀ ਆਪਾਂ ਵੀਡੀਓ ਕੀਤੀ ਹੋਈ ਹੈ ਤੇਜ਼, ਵੀਡੀਓ ਬਣ ਜੂ, ਨਹੀਂ ਤਾਂ ਬਹੁਤ ਲੰਬੀ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਆਪਣੀ 5 ਕਿਲੋ ਕਰੀਮ ਦੇ ਵਿੱਚ ਕਿੰਨਾ ਦੇਸੀ ਘਿਓ ਨਿਕਲਿਆ ਹੋਊਗਾ। ਮੈਂ ਤਾਂ ਘਿਓ ਕੱਢਦੀ ਕੱਢਦੀ ਕਿੰਨਾ ਤਾਂ ਖਾਈ ਗਈ ਮੱਖਣ। ਮੱਖਣ ਮਿੱਠਾ ਸੀ, ਮੈਨੂੰ ਸਵਾਦ ਲੱਗਦਾ ਦੇਸੀ ਘਿਓ, ਮਲਾਈ, ਮੱਖਣ ਮੈਨੂੰ ਬਹੁਤ ਸਵਾਦ ਲੱਗਦਾ। ਅਸੀਂ ਸਾਰੇ ਜੀਅ ਬੜਾ ਖੁਸ਼ ਹੋ ਕੇ ਖਾਂਦੇ ਹਾਂ ਜੀ। ਲੋਕ ਕਹਿ ਦਿੰਦੇ ਆ ਘਿਓ ਨਾਲ, ਮੱਖਣ ਨਾਲ ਬੰਦਾ ਮੋਟਾ ਹੋ ਜਾਂਦਾ, ਪਰ ਮੈਨੂੰ ਨਹੀਂ ਲੱਗਦਾ।
ਦੇਖੋ ਜੀ, ਰੰਗ ਦੇਖੋ ਕਿੱਡਾ ਸੋਹਣਾ ਇਹਦਾ। ਤੇ ਨਾਲ ਦੀ ਨਾਲ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਹਿਲਾਉਂਦੇ ਰਹਿੰਦੇ ਹਾਂ, ਕਿਉਂਕਿ ਜਿਹੜੀਆਂ ਥੱਲੇ ਛਿੱਜੀਆਂ ਜਿਹੀਆਂ ਹੁੰਦੀਆਂ ਲੱਗ ਜਾਂਦੀਆਂ ਹੈਗੀਆਂ। ਥੋੜ੍ਹਾ ਚਿਰ ਲਗਾਤਾਰ ਹਿਲਾਓ ਉਹਨੂੰ, ਉਸ ਤੋਂ ਬਾਅਦ ਜੇ ਤੁਹਾਨੂੰ ਕੋਈ ਕੰਮ ਆ ਤਾਂ ਇਹਨੂੰ ਸਿਮ ਕਰ ਦਿਓ, ਆਪੇ ਬਣੀ ਜਾਂਦਾ ਹੁੰਦਾ। ਵੀਡੀਓ ਨੂੰ ਪਲੀਜ਼ ਸਾਰਾ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ। ਅਗਲਾ ਮਿਹਨਤ ਨਾਲ ਵੀਡੀਓ ਬਣਾਉਂਦਾ, ਤੁਸੀਂ ਕਿਸੇ ਦੀ ਵੀ ਵੀਡੀਓ ਦੇਖੋ ਉਹਨੂੰ ਫੁੱਲ ਵਾਚ ਕਰਿਆ ਕਰੋ, ਕਿਉਂਕਿ ਅਗਲੇ ਦੀ ਮਿਹਨਤ ਨੂੰ ਪੱਲੇ ਪਾਇਆ ਕਰੋ। ਜਿਹੜਾ ਬੰਦਾ ਵੀ ਆਪਦਾ ਟਾਈਮ ਕੱਢ ਕੇ ਵੀਡੀਓ ਬਣਾਉਂਦਾ ਹੈਗਾ, ਇਮਾਨਦਾਰੀ ਦੇ ਨਾਲ ਦੇਖਿਆ ਕਰੋ ਵੀਡੀਓ। ਜੇ ਅਗਲਾ ਵੀ ਇਮਾਨਦਾਰੀ ਨਾਲ ਤੁਹਾਡੀ ਵੀਡੀਓ ਦੇਖਦਾ ਤਾਂ ਤੁਹਾਡਾ ਵੀ ਸਾਰਿਆਂ ਦਾ ਇਹੀ ਫਰਜ਼ ਬਣਦਾ ਵੀ ਤੁਸੀਂ ਵੀ ਅਗਲੇ ਦੀ ਵੀਡੀਓ ਫੁੱਲ ਵਾਚ ਕਰੋ। ਨਹੀਂ ਫੁੱਲ ਵਾਚ ਕਰਦੇ, ਨਹੀਂ ਦੇਖ ਸਕਦੇ, ਪਲੀਜ਼ ਇਸ ਤੋਂ ਬਿਹਤਰ ਕਿ ਤੁਸੀਂ ਕਮੈਂਟ ਵੀ ਨਾ ਕਰੋ, ਠੀਕ ਹੈ। ਕਮੈਂਟਾਂ ਵਿੱਚ ਲਿਖ ਦਿੰਦੇ ਹੋ ਅਸੀਂ ਫੁੱਲ ਵਾਚ, ਪਰ ਉਹਦਾ ਰੱਬ ਨੂੰ ਪਤਾ ਵੀ ਫੁੱਲ ਵਾਚ ਕੀਤੀ ਹੈ ਜਾਂ ਨਹੀਂ ਕੀਤੀ, ਹੈ ਨਾ। ਲਓ ਜੀ, ਆਪਣਾ ਘਿਓ ਨਿਕਲ ਗਿਆ। ਘਿਓ ਦਾ ਰੰਗ ਦੇਖੋ। ਅਤੇ ਆਪਾਂ ਹੁਣ ਪਾਉਣੇ ਆ ਡੋਲੂ ਦੇ ਵਿੱਚ। ਡੋਲੂ ਮੇਰੇ ਕੋਲ ਹੈਗਾ ਘੱਟੋ ਘੱਟ 3 ਕਿਲੋ ਦਾ ਡੋਲੂ ਆ, ਅਤੇ ਇਹਦੇ ਵਿੱਚ ਦੇਖਦੇ ਹਾਂ ਆਪਾਂ ਕਿੰਨਾ ਪੈਂਦਾ ਘਿਓ। ਅਤੇ ਵੀਡੀਓ ਆਪਾਂ ਵਿੱਚ ਦੀ ਕੀਤੀ ਹੋਈ ਹੈ ਤੇਜ਼। ਪੁਣ ਕੇ ਪਾ ਲਓ ਦੇਸੀ ਘਿਓ। ਅਤੇ ਇਹਦੇ ਵਿੱਚੋਂ ਜਿਹੜੀਆਂ ਛਿੱਜੀਆਂ ਵੈਸੇ ਬਾਹਲੀਆਂ ਬਣੀਆਂ ਨਹੀਂ ਗੀਆਂ, ਜਿਹੜੀਆਂ ਵੀ ਛਿੱਜੀਆਂ ਬਣੀਆਂ ਇਹਦੇ 'ਚ ਤੁਸੀਂ ਆਟਾ ਭੁੰਨ ਸਕਦੇ ਹੋ ਜੀ। ਪਹਿਲਾਂ ਖਾ ਕੇ ਦੇਖ ਲਓ, ਥੋੜ੍ਹਾ ਜਿਹਾ ਚੈੱਕ ਕਰ ਲਓ, ਠੀਕ ਹੈ। ਜੇ ਉਹ ਮਤਲਬ ਕਿ ਕੌੜੇਪਨ 'ਚ ਨਹੀਂ ਹੈਗੀਆਂ ਤਾਂ ਇਹਦੇ ਵਿੱਚ ਤੁਸੀਂ ਆਟਾ ਭੁੰਨ ਲਓ, ਕਿਉਂਕਿ ਮੈਂ ਇਹ ਬਾਹਲੀਆਂ ਸਾੜੀਆਂ ਨਹੀਂ ਗੀਆਂ, ਥੋੜ੍ਹੀਆਂ ਜਿਹੀਆਂ ਅੱਧ ਕੱਚੀਆਂ ਰੱਖੀਆਂ ਹੈਗੀਆਂ। ਜੇ ਸਾਰੀਆਂ ਸਾੜ ਦਾਂਗੇ ਆਪਾਂ ਫਿਰ ਆਟਾ ਭੁੰਨਣ ਦਾ ਮਜ਼ਾ ਨਹੀਂ ਆਉਂਦਾ, ਥੋੜ੍ਹੀਆਂ ਜਿਹੀਆਂ ਕੱਚੀਆਂ ਸੋਫਟ ਰੱਖੀਆਂ ਹੋਣ। ਅਤੇ ਆਹ ਦੇਖੋ, ਅਤੇ ਇਹਦੇ ਵਿੱਚ ਆਪਾਂ ਭੁੰਨ ਲਾਂਗੇ ਆਟਾ। ਇਹਦੇ ਵਿੱਚ ਮੇਰਾ ਕੀ ਆ, 5।